Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਅੱਧੀ ਰਾਤ ਕੁਝ ਅਣਪਛਾਤਿਆਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੂੰਹ ਢੱਕ ਕੇ ਅਣਪਛਾਤੇ ਆਉਂਦੇ ਨੇ ਤੇ ਦੇਰ ਰਾਤ, ਰਾਤ ਦੇ ਹਨੇਰੇ ਦੇ ਵਿੱਚ ਪਹਿਲਾਂ ਰੇਕੀ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ ਤੇ ਘਰ ਦੇ ਬਾਹਰ ਖੜੀਆਂ ਗੱਡੀਆਂ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਪਹਿਲਾਂ ਭੰਨਤੋੜ ਕੀਤੀ ਜਾਂਦੀ ਹੈ ਤੇ ਫਿਰ ਗੱਡੀਆਂ ਨੂੰ ਅੱਗ ਲਗਾ ਦਿੱਤੀ ਗਈ ਹੈ। ਮੌਕੇ ਦੀ CCTV video ਵੀ ਸਾਹਮਣੇ ਆਈ ਹੈ। ਤੁਹਾਨੂੰ ਨਾਲ ਦੀ ਨਾਲ ਡੇਲੀ ਪੋਸਟ ਦੇ ਜ਼ਰੀਏ CCTV video ਵੀ ਦਿਖਾਉਂਦੇ ਚੱਲਦੇ ਹਾਂ ਕਿ ਕਿਸ ਤਰੀਕੇ ਰਾਤ ਦੇ ਹਨੇਰੇ ਦੇ ਵਿੱਚ 5 ਤੋਂ 6 ਅਣਪਛਾਤੇ ਮੂੰਹ ਢੱਕ ਕੇ ਆਉਂਦੇ ਨੇ ਅਤੇ ਇਹਨਾਂ ਦੇ ਵੱਲੋਂ ਪਹਿਲਾਂ ਰੇਕੀ ਕੀਤੀ ਜਾਂਦੀ ਹੈ ਘਰ ਦੀ ਅਤੇ ਉਸ ਤੋਂ ਬਾਅਦ ਘਰ ਦੇ ਬਾਹਰ ਖੜੀਆਂ ਗੱਡੀਆਂ ਦੀ ਭੰਨਤੋੜ ਕਰਕੇ ਉੱਥੇ ਅੱਗ ਲਗਾ ਦਿੱਤੀ ਜਾਂਦੀ ਹੈ। ਤਾਂ ਇਹ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ। ਅੰਮ੍ਰਿਤਸਰ ਦੇ ਮਜੀਠਾ ਇਲਾਕੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਫਿਰੌਤੀ ਨਾ ਦੇਣ ਦੇ ਚੱਲਦਿਆਂ ਇਸ ਵੱਡੀ ਘਟਨਾ ਨੂੰ ਅੰਜਾਮ ਇਹਨਾਂ ਅਣਪਛਾਤਿਆਂ ਦੇ ਵੱਲੋਂ ਦਿੱਤਾ ਗਿਆ ਹੈ। ਤਾਂ 50 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਫਿਰੌਤੀ ਨਾ ਦੇਣ ਦੇ ਚੱਲਦਿਆਂ ਪਹਿਲਾਂ ਇਹਨਾਂ ਦੇ ਵੱਲੋਂ ਰਾਤ ਦੇ ਹਨੇਰੇ ਦੇ ਵਿੱਚ ਘਰ ਦੀ ਰੇਕੀ ਕੀਤੀ ਗਈ ਅਤੇ ਉਸ ਤੋਂ ਬਾਅਦ ਘਰ ਦੇ ਬਾਹਰ ਖੜੀਆਂ ਗੱਡੀਆਂ ਨੂੰ ਭੰਨਤੋੜ ਕਰਕੇ ਅੱਗ ਲਗਾ ਦਿੱਤੀ ਜਾਂਦੀ ਹੈ। ਪੀੜਤ ਦੇ ਵੱਲੋਂ ਦੱਸਿਆ ਗਿਆ ਹੈ ਕਿ ਦੀਵਾਲੀ ਵਾਲੇ ਦਿਨ ਤੋਂ ਹੀ ਉਸ ਨੂੰ ਵਿਦੇਸ਼ੀ ਨੰਬਰਾਂ ਤੋਂ ਫੋਨ ਆ ਰਹੇ ਨੇ, ਜਿਨ੍ਹਾਂ ਦੇ ਵਿੱਚ 50 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ। ਫੋਨ ਕਰਨ ਵਾਲਿਆਂ ਨੇ ਖੁੱਲੀਆਂ ਧਮਕੀਆਂ ਦਿੱਤੀਆਂ ਕਿ ਜੇ ਪੈਸੇ ਨਾ ਦਿੱਤੇ ਗਏ ਤਾਂ ਉਸ ਦੀ ਜਾਇਦਾਦ ਤੇ ਜਾਨ ਨੂੰ ਨੁਕਸਾਨ ਪਹੁੰਚਾਇਆ ਜਾਵੇਗਾ, ਜੋ ਕਿ ਹੁਣ ਪਹੁੰਚਾਇਆ ਵੀ ਗਿਆ ਹੈ। ਤਾਂ ਪੀੜਤ ਨੇ ਦੱਸਿਆ ਕਿ ਰਾਤ ਸਮੇਂ ਬੁਲਟ ਅਤੇ ਬਾਈਕ ਦੇ ਉੱਤੇ 5 ਤੋਂ 6 ਨੌਜਵਾਨ ਆਉਂਦੇ ਨੇ। ਉਹਨਾਂ ਨੇ ਪਹਿਲਾਂ ਰੇਕੀ ਕੀਤੀ ਤੇ ਉਸ ਤੋਂ ਬਾਅਦ ਪੈਟਰੋਲ ਸੁੱਟ ਕੇ ਗੱਡੀਆਂ ਨੂੰ ਅੱਗ ਲਗਾ ਦਿੱਤੀ, ਗੱਡੀਆਂ ਦੀ ਭੰਨਤੋੜ ਵੀ ਕੀਤੀ ਹੈ। ਤਾਂ CCTV video ਵੀ ਸਾਹਮਣੇ ਆਈ ਹੈ। CCTV ਦੇ ਵਿੱਚ ਸਾਰੀ ਘਟਨਾ ਕੈਦ ਹੋ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ 5 ਤੋਂ 6 ਇਹ ਨੌਜਵਾਨ ਨੇ, ਮੂੰਹ ਢੱਕਿਆ ਹੋਇਆ ਇਹਨਾਂ ਨੇ ਤੇ ਇਹਨਾਂ ਦੇ ਵੱਲੋਂ ਪਹਿਲਾਂ ਘਰ ਦੇ ਬਾਹਰ ਘੁੰਮ ਕੇ ਰੇਕੀ ਕੀਤੀ ਗਈ ਤੇ ਫਿਰ ਗੱਡੀਆਂ ਦੀ ਭੰਨਤੋੜ ਕੀਤੀ ਗਈ ਤੇ ਫਿਰ ਪੈਟਰੋਲ ਪਾ ਕੇ ਇਹਨਾਂ ਨੇ ਗੱਡੀਆਂ ਨੂੰ ਅੱਗ ਲਗਾ ਦਿੱਤੀ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ, ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਸਰ ਜੀ, ਮਾਮਲਾ ਇਸ ਤਰ੍ਹਾਂ ਹੈ ਕਿ ਮਾਮਲਾ ਪਹਿਲੇ ਦਿਨ ਸ਼ੁਰੂ ਹੁੰਦਾ ਹੈ ਦੀਵਾਲੀ ਵਾਲੇ ਦਿਨ ਤੋਂ, ਜਿੱਦਣ ਮੈਨੂੰ ਪਹਿਲੇ ਦਿਨ ਫੋਨ ਆਉਂਦਾ ਹੈ।
ਕੀ ਆਂਦਾ ਫੋਨ?
ਫੋਨ ਇਹ ਸੀ ਆਂਦਾ ਸੀਗਾ ਕਿ ਤੁਸੀਂ 50 ਲੱਖ ਰੁਪਈਆ ਸਾਨੂੰ ਦਿਓ। ਫਿਰੌਤੀ ਮੰਗੀ ਸੀ ਉਹਨਾਂ ਨੇ, ਥ੍ਰੈਟ ਦਿੱਤੀ ਸੀ ਕਿ ਤੈਨੂੰ ਮਾਰ ਦਾਂਗੇ, ਤੇਰਾ ਨੁਕਸਾਨ ਕਰਾਂਗੇ ਅਸੀਂ। ਦੀਵਾਲੀ ਵਾਲੇ ਦਿਨ ਆਇਆ ਸੀਗਾ। ਮੈਂ ਮੁੜ ਕੇ ਬਾਅਦ ਚ ਅਗਲੇ ਦਿਨ ਇੱਥੇ ਥਾਣੇ ਦਰਖਾਸਤ ਦੇ ਦਿੱਤੀ ਆਪਣੇ ਆਣ ਕੇ।
ਕਿਸੇ ਖਾਸ ਬੰਦੇ ਦਾ ਨਾਮ ਲਿੱਤਾ ਹੋਵੇ ਉਹਨੇ?
ਹਾਂਜੀ, ਉਹਨਾਂ ਨੇ ਨਾਂ ਲਿਆ ਸੀ ਅਮਨ ਗੋਤਾ, ਆਪਣਾ ਨਾਮ ਦੱਸਣ ਡਿਆ ਸੀਗਾ ਕਿ ਬਟਾਲੇ ਮੈਂ ਤਿੰਨ ਮਰਡਰ ਕੀਤੇ, ਮੈਂ ਉਹ ਬੋਲਦਾ ਵਾਂ ਅਮਨ ਗੋਤਾ।
ਤੇ ਉਸ ਤੋਂ ਬਾਅਦ ਉਹਨਾਂ ਨੇ ਚਲੋ 2-4 ਦਿਨ ਮੈਨੂੰ ਟਾਈਮ ਲੱਗਿਆ, ਮੇਰੇ ਕੋਲ ਫੋਨ ਲਾਉਂਦੇ ਰਹੇ, ਮੈਂ ਫੋਨ ਪਿਕ ਨਹੀਂ ਕੀਤੀ ਉਹਨਾਂ ਦੀ। ਫਿਰ 14 ਤਰੀਕ ਨੂੰ ਲਾਸਟ ਮੰਥ ਮੈਨੂੰ ਕਾਲ ਆਈ ਆ ਕਿ ਹੁਣ ਤੈਨੂੰ ਅਸੀਂ ਲਾਸਟ ਫੋਨ ਲਾਉਣਾ ਸੀ, ਅਸੀਂ ਲਾਤਾ ਹੈ, ਜੇ ਤੂੰ ਪੈਸੇ ਨਾ ਦਿੱਤੇ ਸਾਨੂੰ ਤੇ ਅਸੀਂ ਤੇਰਾ ਨੁਕਸਾਨ ਕਰਾਂਗੇ, ਜਿਹੜੀਆਂ ਗੱਡੀਆਂ ਤੇਰਾ ਰੈਸਟੋਰੈਂਟ ਬੰਦ ਆ ਉਹਨੂੰ ਵੀ ਅੱਗ ਲਾਵਾਂਗੇ, ਜਿਹੜੀਆਂ ਬਾਹਰ ਤੇਰੇ ਵਹੀਕਲ ਖੜੇ ਉਹਨਾਂ ਨੂੰ ਵੀ ਅੱਗ ਲਾਵਾਂਗੇ।
ਸਭ ਪਤਾ ਸੀ ਉਹਨਾਂ ਨੂੰ?
ਸਭ ਪਤਾ ਸੀ ਉਹਨਾਂ ਨੂੰ। ਮੇਰੇ ਘਰ ਦੀ ਡਿਟੇਲ ਵੀ ਵੌਇਸ ਰਿਕਾਰਡ ਤੁਹਾਨੂੰ ਮੈਂ ਸੈਂਡ ਕੀਤੀ ਤੇ ਸਾਰੀ ਕੁਝ ਡਿਟੇਲ ਉਹਨਾਂ ਦੱਸੀ, ਇੱਥੇ ਤੇਰਾ ਘਰ ਹੈ, ਇੱਥੋਂ ਤੂੰ ਆਉਣਾ ਹੈ, ਆਹ ਤੇਰੇ ਕੋਲ ਗੱਡੀ ਹੈ, ਇੱਦਾਂ ਦਾ ਤੇਰਾ ਕਾਰੋਬਾਰ ਹੈ, ਸਾਰੀ ਡਿਟੇਲ ਉਹਨਾਂ ਕੋਲ ਸੀਗੀ ਪਹਿਲਾਂ ਹੀ। ਕੱਲ੍ਹ ਰਾਤ ਨੂੰ ਮੈਂ ਰੋਟੀ ਖਾ ਰਿਹਾ ਸੀਗਾ ਘਰੇ, 9:30 ਵਜੇ ਦਾ ਟਾਈਮ ਹੋਣਾ, ਇੱਕ ਬੁਲਟ ਤੇ ਇੱਕ ਸਪਲੈਂਡਰ ਦੇ ਉੱਤੇ ਤਿੰਨ ਤਿੰਨ ਜਾਣੇ ਚੜ੍ਹ ਕੇ ਆਏ ਨੇ ਘਰ ਦੇ ਲਾਗੇ। ਪਹਿਲਾਂ ਉਹਨਾਂ ਨੇ ਮਾੜਾ ਮੋਟਾ ਰੈਕੀ ਜਿਹੀ ਕੀਤੀ ਹੈ ਕਿ ਕੌਣ ਹੈਗਾ ਉੱਥੇ ਕੌਣ ਨਹੀਂ। ਸਿਕਿਉਰਿਟੀ ਗਾਰਡ ਸੀਗਾ ਰਾਤ ਸਿਰਫ ਇਕੱਲਾ ਉੱਥੇ। ਉਹ ਤੋਂ ਬਾਅਦ ਉਹਨਾਂ ਨੇ ਵੇਖ ਕੇ ਇੱਕਦਮ ਆਣ ਕੇ ਤਾਬੜਤੋੜ ਉਹਨਾਂ ਨੇ ਪੈਟਰੋਲ ਸੁੱਟੇ ਨੇ ਗੱਡੀਆਂ ਦੇ ਉੱਤੇ, ਗੱਡੀਆਂ ਦੇ ਉੱਤੇ ਅੱਗ ਲਾਤੀ ਤੇ ਤੋੜ ਭੰਨ ਕਰਨੀ ਸ਼ੁਰੂ ਕਰ ਦਿੱਤੀ ਹੈ।
ਕੋਈ ਹੋਰ ਕੁਝ ਬੋਲੇ ਹੋਣ ਜਾਂ ਗੋਲੀ ਚਲਾਈ ਹੋਵੇ?
ਬਹੁਤ ਕੁਝ ਬੋਲੇ ਨੇ ਵਿੱਚ, ਸਭ ਵੌਇਸ ਰਿਕਾਰਡ ਉਹਦੇ ਵਿੱਚ ਹੈਗਾ ਨੇ, ਗਾਲਾਂ ਕੱਢਣ ਡਏ ਨੇ।
ਗੋਲੀ ਚਲਾਈ ਕੋਈ?
ਗੋਲੀ ਦਾ ਵੀ ਕਹਿਣ ਡਏ ਨੇ ਕਿ ਜੋ ਚਲੋ ਜਿੱਦਾਂ ਤੋੜ ਭੰਨ ਕਰਨ ਡਏ ਸੀ, ਗੋਲੀ ਦੀ ਆਵਾਜ਼ ਦੇ ਵਿੱਚ ਪਤਾ ਨਹੀਂ ਲੱਗਾ ਸਾਨੂੰ, ਪਰ ਇੱਕ ਗੱਲ ਉਹ ਕਹਿੰਦੇ ਰਹੇ ਨੇ ਬਾਰ-ਬਾਰ ਕਿ ਗੋਲੀ ਮਾਰ, ਸੰਦ ਕੱਢ ਤੇ ਗੋਲੀ ਮਾਰ ਇਹਨਾਂ ਦੇ। ਇੰਨੀ ਗੱਲ ਉਹ ਵੌਇਸ ਰਿਕਾਰਡ ਦੇ ਵਿੱਚ ਕਲੀਅਰਲੀ ਆ ਰਹੀ ਹੈ ਕਿ ਹਾਂ ਵੀ ਗੋਲੀ ਦੀ ਉਹਨਾਂ ਨੇ ਗੱਲ ਕਹੀ ਹੈ। ਬਾਕੀ ਅੱਗ ਲਾ ਕੇ ਤੇ ਮੁੜ ਕੇ ਬਾਅਦ ਚ ਗਾਲਾਂ ਗੂਲਾਂ ਕੱਢ ਕੇ ਤੇ ਭੱਜ ਗਏ ਨੇ।
ਨਹੀਂ, ਤੁਸੀਂ ਦੀਵਾਲੀ ਤੋਂ ਬਾਅਦ ਦੀ ਇਹ ਦਰਖਾਸਤ ਦਿੱਤੀ ਹੈ, ਕੋਈ ਅਸਰ ਨਹੀਂ ਆਇਆ?
ਹਾਂਜੀ। ਨਹੀਂ, ਕੁਛ ਨਹੀਂ ਹੋਇਆ। ਉਸ ਦਰਖਾਸਤ 'ਤੇ ਕੋਈ ਕਾਰਵਾਈ ਨਹੀਂ ਹੋਈ। ਮੈਂ ਨੰਬਰ ਵੀ ਦਿੱਤੇ ਜਿਹੜੇ VIP number ਬਾਹਰ ਦੇ ਸੀਗੇ, ਆਪਣੇ ਬਾਹਰੋਂ ਕਾਲ ਆਉਣ ਡਈ ਸੀ, ਉਹ ਨੰਬਰ ਇਹਨਾਂ ਨੂੰ ਮੈਂ ਨੋਟ ਕਰਾਏ ਸੀਗੇ। 2-3 ਨੰਬਰ ਸੀ, ਇੱਕ ਪੁਰਤਗਾਲ ਦਾ ਆ ਰਿਹਾ ਸੀ, ਇੱਕ ਜਰਮਨੀ ਦਾ ਸੀ, ਇੱਕ USA ਦਾ ਸੀਗਾ। ਉਹ ਤਿੰਨੇ ਨੰਬਰ ਇਹਨਾਂ ਨੂੰ ਨੋਟ ਕਰਾ ਦਿੱਤੇ ਸੀ, ਪਰ ਕੋਈ ਖਾਸੀ ਕਾਰਵਾਈ ਉਸ ਚੀਜ਼ ਦੇ ਉੱਤੇ ਹੋਈ ਨਹੀਂ।
ਕੀ ਲੱਗਦਾ ਤੁਹਾਨੂੰ?
ਹੁਣ ਸਰ ਇਹਨਾਂ ਦੇ ਉੱਤੇ ਹੀ ਕਾਰਵਾਈ ਕਰਨ 'ਤੇ ਪਤਾ ਲੱਗੇਗਾ ਕੌਣ ਹੈ, ਕੀ ਹਿਸਾਬ ਕਿਤਾਬ ਹੈ, ਕਿਹਨੇ ਭੇਤ ਦਿੱਤਾ ਹੈ ਕਾਰੋਬਾਰ ਦਾ, ਤੇ ਹੁਣ ਇਹਨਾਂ ਨੂੰ ਪਤਾ, ਇਨਵੈਸਟੀਗੇਸ਼ਨ ਕਰਨਗੇ ਤੇ ਪਤਾ ਲੱਗੇਗਾ ਕੀ ਹਿਸਾਬ ਕਿਤਾਬ।
ਪਹਿਲਾਂ ਨਹੀਂ ਕੀਤੀ ਇਹਨਾਂ ਨੇ ਉਦੋਂ ਕੀ ਸਮਝਦੇ ਹੋ?
ਉਹ ਤੇ ਹੁਣ ਸਰ ਇਹਨਾਂ ਦੇ ਉੱਤੇ ਹੀ ਹੈ, ਕਿਉਂ ਨਹੀਂ ਕੀਤੀ ਇਹਨਾਂ ਨੇ, ਤੇ ਹੁਣ ਇਹਨਾਂ ਦਾ ਦੱਸਣਗੇ ਕਿ ਕਿਉਂ ਨਹੀਂ ਕੀਤੀ। ਮੈਂ ਤੇ ਬਥੇਰੇ ਤਰਲੇ ਕੱਢਦਾ ਰਿਹਾ ਇਹਨਾਂ ਦੇ।
ਕੀ ਮੰਗ ਕਰਦੇ? ਕੀ ਮੰਗ ਕਰਦੇ ਹੋ?
ਮੰਗਦੀ ਹੈ ਕਾਰਵਾਈ ਕਰਨ, ਆਪਣੀ ਇਨਵੈਸਟੀਗੇਟ ਕਰਨ ਪ੍ਰੋਪਰ, ਜਿਹੜੇ ਦੋਸ਼ੀ ਨੇ ਉਹ ਫੜੇ ਜਾਣ।
ਇਹ ਲੱਗਦਾ ਦੁਬਾਰਾ ਫਿਰ ਇਹੋ ਜਿਹੀ ਕਾਰਵਾਈ ਹੋਏਗੀ?
ਕਰਨਗੇ ਜ਼ਰੂਰ, ਕਹਿ ਕੇ ਗਏ ਨੇ ਵੌਇਸ ਰਿਕਾਰਡ ਦੇ ਉੱਤੇ ਲਾਸਟ ਉਹਨਾਂ ਨੇ ਗੱਲ ਕਹੀ ਹੈ ਕਿ ਪੁੱਤ ਪਹਿਲੋਂ ਤੇ ਸਾੜਾਂਗੇ, ਮੁੜ ਕੇ ਤੇਰੇ ਗੋਲੀਆਂ ਮਾਰਾਂਗੇ।
ਕਿੰਨੀਆਂ ਗੱਡੀਆਂ ਦਾ
ਆਂਦੇ ਜੇ ਤੂੰ ਨਾ ਦਿੱਤੇ ਕੋਈ ਨਹੀਂ, ਤੇਰੇ ਜਦੋਂ ਗੋਲੀਆਂ ਵੱਜਣਗੀਆਂ ਤੇ ਜਿਹੜੇ ਦੂਜੇ ਨੇ ਹੋਰਾਂ ਨੇ ਬਥੇਰੇ ਨੇ ਪੈਸੇ ਦੇ ਦੇਣੇ ਨੇ।
ਕਿੰਨੀਆਂ ਗੱਡੀਆਂ ਆਈਆਂ?
ਕਿੰਨੀਆਂ ਗੱਡੀਆਂ ਦਾ ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਸਰ ਮੇਰੀਆਂ 2 ਗੱਡੀਆਂ ਸਾੜ ਗਏ ਨੇ ਤੇ ਚਵਾਂ ਗੱਡੀਆਂ ਦੇ ਸ਼ੀਸ਼ੇ ਤੇ ਗਾੜੀਆਂ ਸ਼ੋਆਂ ਸਾਰੀਆਂ ਭੰਨ ਗਏ ਨੇ। ਦੋ ਦੇ ਕੰਪਲੀਟਲੀ ਪੂਰੀਆਂ ਕੋਲੇ ਹੀ ਕਰ ਦਿੱਤੀਆਂ ਨੇ, ਸਾੜ ਹੀ ਦਿੱਤੀਆਂ ਨੇ।
ਸਾਢੇ ਕਿੰਨਾ ਕੁ ਨੁਕਸਾਨ ਸਮਝਦੇ?
8 ਕੁ ਲੱਖ ਦਾ ਨੁਕਸਾਨ ਕਰ ਗਏ ਨੇ।
ਮੇਰਾ ਨਾਮ ਦਵਿੰਦਰ ਸਿੰਘ।
ਦਵਿੰਦਰ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਜੀ, ਕਿੱਥੇ ਰਹਿਣ ਦੇ ਇਸ ਵੇਲੇ ਤੇ ਕੀ ਹੋਇਆ ਰਾਤੀ?
ਮੈਂ ਇੱਥੇ ਮਜੀਠੇ ਹੀ ਹੁੰਨਾ ਵਾਂ, ਖਾਸਾ ਪੱਤੀ ਆਪਣਾ ਘਰ, ਤੇ ਇੱਥੇ ਸਿਕਿਉਰਿਟੀ ਗਾਰਡ ਦੇ 2 ਸਾਲ ਹੋ ਗਏ ਮੈਨੂੰ ਡਿਊਟੀ ਕਰਦਾ।
ਕਿੱਥੇ?
ਇਹਨਾਂ ਦੇ ਕੋਲ, ਕਵਲ ਭਾਜੀ ਦੇ ਕੋਲ ਹੀ ਇੱਥੇ ਜਿੱਥੇ ਆ ਹੋਇਆ ਹਾਦਸਾ।
ਕੀ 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 ਕੰਮ ਕਰਦੇ ਆ?
ਸਿਕਿਉਰਿਟੀ ਦਾ ਹੀ ਆ ਮੇਰਾ ਧਿਆਨ ਰੱਖਣ ਦਾ।
ਨਹੀਂ, ਇਹ ਕੀ ਕੰਮ ਕਰਦੇ ਆ?
ਇਹਨਾਂ ਦਾ ਡੀਲਰੀ ਦਾ, ਇੱਦਾਂ ਪੁਰਾਣੀਆਂ ਗੱਡੀਆਂ ਇੱਦਾਂ ਲੈਣੀਆਂ ਵੇਚਣੀਆਂ।
ਹਾਂ, ਫਿਰ ਕੀ ਹੋਇਆ?
ਤੇ ਉਹ ਮਤਲਬ ਕਿ ਮੈਨੂੰ ਤਾਂ ਜ਼ਿਆਦਾ ਗੱਲ ਦਾ ਤੇ ਪਤਾ ਨਹੀਂ, ਮੈਂ ਰਾਤੀ ਇੱਥੇ ਬੈਠਾ ਹਾਂ ਅੰਦਰ ਤੇ ਇਧਰੋਂ ਬੰਦਾ ਇੱਕ ਆਇਆ ਵਾ ਆਹ ਸੜਕ ਦੇ ਉੱਤੇ, ਉਹਨੇ ਮੇਰੇ ਵੱਲ ਇੱਦਾਂ ਵੇਖਿਆ ਬੜੇ ਗੌਰ ਨਾਲ ਤੇ ਕਿਰਪਾਨ ਉਹਨੇ ਫੜੀ ਸੀ ਹੱਥ 'ਚ ਨੰਗੀ। ਤੇ ਮੈਂ ਉਹਨੂੰ ਵੇਖ ਕੇ ਉੱਥੋਂ ਤੇ ਉੱਠ ਕੇ ਇੱਧਰ ਨੂੰ ਆਇਆ ਅੱਗੇ ਨੂੰ ਥੋੜ੍ਹਾ ਜਿਹਾ, ਮੈਂ ਕਿਹਾ ਵੇਖਾਂ ਕਿਹੜਾ ਬੰਦਾ। ਉਹ ਫੇਰ ਐਂ ਨੂੰ ਚਲਾ ਗਿਆ ਟਰੱਕ ਵਾਲੇ ਪਾਸੇ। ਉੱਧਰੋਂ ਫਿਰ ਉਹਨੇ ਇੱਦਾਂ ਇਸ਼ਾਰਾ ਮਾਰਿਆ, 7-8 ਜਣੇ ਮਰ ਕੇ ਘੱਟੋ ਘੱਟ 8 ਜਣੇ ਹੈਗੇ ਸੀ।
ਅੱਛਾ।
ਉਹ ਆਏ ਆ, ਮੇਰੇ ਉਹਨਾਂ ਇੱਦਾਂ ਰੋੜਾ ਮਾਰਿਆ ਇੱਧਰ ਨੂੰ, ਉਹ ਇੱਟ ਸੁੱਟੀ, ਇੱਦਾਂ ਰੋੜਾ ਮਾਰਿਆ। ਮੈਂ ਭੱਜ ਕੇ ਉਹ ਗੇਟ ਦੇ ਅੰਦਰ ਵੜ ਗਿਆ, ਗੇਟ ਇੱਦਾਂ ਢੋਹ ਲਿਆ ਵੀ ਸ਼ਾਇਦ ਮੈਨੂੰ ਇਹ ਵੀ ਮੇਰੇ ਵੱਲ ਆਉਣਗੇ, ਬਚਾਅ ਦੇ ਮਾਰੇ।
ਬਚਾ ਦੇ ਮਾਰੇ।
ਤੇ ਉਹ ਰੌਲਾ ਪਾਉਣ ਡਿਆ ਬੰਦਾ ਇੱਕ, ਕਹਿੰਦਾ ਗੋਲੀ ਮਾਰ ਦੇ। ਉਹ ਉਹਨਾਂ ਕੀਤਾ ਵੀ ਆ ਮੇਰੇ ਵੱਲ ਨੂੰ ਸਿੱਧਾ ਜਦੋਂ ਇੱਥੇ ਆ ਗਏ ਆ।
ਗੋਲੀ ਚੱਲੀ ਨਹੀਂ?
ਤੇ ਗੋਲੀ ਬਾਅਦ ਵਿੱਚ ਫਿਰ ਮੈਨੂੰ ਪਤਾ ਨਹੀਂ, ਮੈਂ ਗੇਟ ਦੇ ਅੰਦਰ ਵੜ ਗਿਆ। ਬਾਕੀ ਉਹ ਬੰਦਾ ਕਹਿਣ ਡਿਆ ਸੀ ਵੀ ਗੋਲੀ ਮਾਰ ਗੋਲੀ।
ਆਵਾਜ਼ ਆਈ ਗੋਲੀ ਦੀ?
ਹਾਂ, ਕਹਿੰਦਾ ਵੀ ਗੋਲੀ ਮਾਰ ਦੇ, ਗੋਲੀ ਮਾਰ ਦੇ। ਮੈਂ ਦਬਾ ਦਬਾ ਅੰਦਰ ਵੜ ਕੇ ਗੇਟ ਬੰਦ ਕਰ ਲਿਆ ਤੇ ਉਹ ਉਹਨਾਂ ਨੇ ਫਿਰ ਆ ਇਹਦੇ ਉੱਤੇ ਮਾਰਿਆ ਇੱਧਰ ਤੇ ਉੱਧਰ ਅੱਗ ਲਾ ਕੇ ਤੇ ਬਸ ਉਹ 5-7 ਮਿੰਟਾਂ ਦੇ ਵਿੱਚ ਬੁਲਟ ਸਟਾਰਟ ਦੀ ਜਦੋਂ ਮੈਨੂੰ ਆਵਾਜ਼ ਆਈ ਆ, ਮੈਂ ਕਿਹਾ ਵੀ ਚਲੇ ਗਏ। ਮੈਂ ਦਵਾ ਦਵਾ ਅੰਦਰੋਂ ਨਿਕਲਿਆ, ਫਿਰ ਮੈਂ ਇਹਦੀ ਅੱਗ ਬੁਝਾਈ ਫਟਾਫਟ, ਮੋਟਰ ਚਾਲੂ ਕੀਤੀ ਤੇ ਪਾਣੀ ਮਾਰਿਆ, ਅੱਗ ਬੁਝਾਈ ਮੈਂ ਫਟਾਫਟ। ਤੇ 8 ਕੁ ਜਣੇ ਹੈਗੇ ਸੀ।
ਕਿੰਨੇ ਕੁ ਲੋਕ ਸੀ? ਕਿਸ ਤਰ੍ਹਾਂ ਦੇ ਸੀ?
ਉਹ ਮੇਰਾ ਮਰ ਕੇ ਆਇਆ ਨਹੀਂ ਉਹਨਾਂ ਦਾ ਇੱਕ ਮੁੰਡੇ ਦਾ ਚਿਹਰਾ ਨੰਗਾ ਸੀਗਾ, ਉਹਦੀ ਮੈਨੂੰ ਪਛਾਣ ਆ, ਬਾਕੀ ਮੂੰਹ ਵਲੇਟੇ ਸੀ ਉਹਨਾਂ ਨੇ, ਬਸ ਇੱਦਾਂ ਅੱਖਾਂ ਹੀ ਦਿਖਦੀਆਂ।
ਕੋਈ ਗੋਲੀ ਗਾਲੀ ਚੱਲਣ ਦੀ ਆਵਾਜ਼ ਆਈ ਤੁਹਾਨੂੰ?
ਮੈਂ ਅੰਦਰ ਵੜ ਗਿਆ, ਮੈਂ ਤੁਹਾਨੂੰ ਕਹਾਂ ਮੈਨੂੰ ਨਹੀਂ ਲੱਗਾ ਪਤਾ, ਬਸ ਆਹ ਆਵਾਜ਼ ਆਉਣ ਡਈ ਸੀ ਜਿਹੜਾ ਠਾਹ ਠਾਹ ਮਾਰਨ ਡਏ ਸੀ ਗੱਡੀਆਂ ਦੇ ਉੱਤੇ।
ਤੇ ਹੋਰ ਕੋਈ ਬੋਲਣ ਦੇ ਸੀ ਕੁਛ?
ਆਹੋ, ਰੌਲਾ ਪਾਉਣ ਡਏ ਸੀ ਉਹ, ਇੱਦਾਂ ਕੈਮਰਿਆਂ 'ਚ ਆਇਆ ਰਿਕਾਰਡਿੰਗ, ਵੱਧ ਘੱਟ ਕਰਨ ਡਏ ਸੀ ਗੱਲਾਂ, ਗਾਲਾਂ ਗੁਲਾਂ ਕੱਢਣ ਡਏ ਸੀ ਭਾਈ ਨੂੰ।
ਕੀ
ਇਹ ਨਾ ਕਵਲ ਆ ਮੁੰਡਾ, ਇੱਥੇ ਆਪਣਾ ਦਾਦੂਪੁਰ ਦਾ ਰਹਿਣ ਵਾਲਾ ਵਾ, ਹਾਲ ਵਾਸੀ ਇੱਥੇ ਰਣਜੀਤ ਨੂੰ ਰਹਿੰਦੇ ਨੇ। ਇਹਨਾਂ ਦੇ ਇੱਥੇ ਆਪਣਾ ਕੰਸਟਰਕਸ਼ਨ ਦਾ ਕੰਮ ਹੀ, ਕੋਈ ਰੈਸਟੋਰੈਂਟ ਵਗੈਰਾ ਬਣਾ ਰਹੇ ਸੀ ਇਹ। ਇਹਨਾਂ ਨੇ ਕੋਈ ਪੰਜ ਛੇ ਅਣਪਛਾਤੇ ਮੁੰਡੇ ਆਏ ਨੇ, ਉਹਨਾਂ ਨੇ ਪਥਰਾਵ ਕੀਤਾ ਤੇ ਨਾਲੇ ਇਹਨਾਂ ਦੀ ਇੱਥੇ ਗੱਡੀ ਲੱਗੀ, ਉਹਨੂੰ ਅੱਗ ਲਗਾਈ ਹੈ, ਜਿਸ ਸੰਬੰਧੀ ਇਹਨਾਂ ਦੇ ਬਿਆਨ ਲਿਖ ਕੇ ਤੇ ਪਰਚਾ ਦਰਜ ਰਜਿਸਟਰ ਕਰਕੇ ਤੇ ਅਗਲੇਰੀ ਕਾਰਵਾਈ ਕਰ ਰਹੇ।
ਕੀ ਮਾਮਲਾ ਕੀ ਸੀ ਜੀ? ਕੋਈ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਮਾਮਲਾ?
ਹੁਣ ਉਹ ਤੇ ਜਦੋਂ ਮੁੰਡੇ ਫੜਾਂਗੇ ਤੇ ਉਹ ਪਤਾ ਲੱਗੂਗਾ ਕਿ ਉਹਨਾਂ ਦਾ ਕੀ ਕਾਰਨ ਆ।
ਕੋਈ ਕਹਿੰਦੇ ਕੋਈ ਫਿਰੌਤੀ ਫਰੂਤੀ ਦਾ ਵੀ ਚੱਕਰ ਸੀ ਕੋਈ?
ਫਿਰੌਤੀ ਵਾਲੀ ਕਾਲ ਇਹਨਾਂ ਨੂੰ ਪਹਿਲਾਂ ਆਈ ਸੀ, ਉਹ ਉਹਨਾਂ ਨੇ ਪਹਿਲਾਂ ਦਰਖਾਸਤ ਰਣਜੀਤ ਐਵਨਿਊ ਰਹਿੰਦੇ ਸੀ, ਉੱਥੇ ਸ਼ਾਇਦ ਦਿੱਤੀ ਸੀ। ਉਹ ਵੀ ਇੱਕ ਵਾਰੀ ਵੇਖ ਕੇ ਤੇ ਆ ਪਰਚਾ ਦੇ ਕੇ ਫਿਰ ਵੇਖ ਲੈਂਦੇ ਆ ਅੱਗੇ ਜਿਹੜੇ ਬੰਦੇ
ਤੇ।
ਕਿਸ ਚੀਜ਼ ਤੇ ਸਰ ਆਏ ਤੇ ਕਿੰਨੇ ਜਣੇ ਸੀ?
ਆਉਣਗੇ। ਮੋਟਰਸਾਈਕਲ ਤੇ ਆਏ ਸੀ 6 ਜਣੇ।